ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਲੇਵਾ ਵੱਡਾ ਕਰਨਾ, ਗਾਂ ਹੋਵੇ ਜਾਂ ਮੱਝ, ਤੇ ਉਹਦੇ ਵਿੱਚ ਆਪਾਂ ਚੀਜ਼ਾਂ ਲਈਆਂ ਹੈਗੀਆਂ ਕੱਚੀ ਹਲਦੀ ਤੇ ਬੇਸਣ ਜਾਂ ਆਟਾ, ਦੇਸੀ ਘਿਓ ਤੇ ਮਿਸਰੀ ਤੇ ਸੌਂਫ, ਪਾਣੀ ਲੋੜ ਮੁਤਾਬਕ। ਅੱਜ ਆਪਾਂ ਇਹਨੂੰ ਵਿਖਾਉਣੇ ਆ ਕਿਵੇਂ ਕਿਵੇਂ ਆਪਾਂ ਤਿਆਰ ਕਰਨਾ ਹੈਗਾ, ਕਿਸ ਤਰ੍ਹਾਂ ਕਰਨਾ ਹੈ। ਅਗਰ ਭਾਈ ਆਪਣੇ ਪਸ਼ੂ ਦਾ ਲੇਵਾ, ਅਗਰ ਉਹਦਾ ਭਾਂਡਾ ਵੱਡਾ ਹੋਊਗਾ ਅਗਰ, ਤਾਂ ਦੁੱਧ ਉਹਦੇ ਵਿੱਚ ਹੀ ਸਮਾਊਗਾ। ਅਗਰ ਲੇਵਾ ਹੀ ਹੈ ਨਹੀਂ ਪਸ਼ੂ ਦਾ, ਉਹ ਦੁੱਧ ਕਿੱਥੋਂ ਦੇਊਗਾ ਭਾਈ? ਜਿਹੜੀਆਂ 20-25 ਲੀਟਰ ਵਾਲੀਆਂ ਗਾਈਆਂ ਜਾਂ 30 ਲੀਟਰ, 40 ਲੀਟਰ ਤੱਕ ਗਈਆਂ, ਉਹਨਾਂ ਦੇ ਲੇਵੇ, ਉਹਨਾਂ ਦੇ ਆਰਡਰ ਬਹੁਤ ਵੱਡੇ ਹੁੰਦੇ ਆ। ਹੁਣ ਤਾਂ ਭਾਈ ਮੱਝਾਂ 16-17 ਕਿਲੋ ਤੋਂ ਲੈ ਕੇ ਤਾਂ 20 ਕਿਲੋ ਤੱਕ ਮੱਝਾਂ ਪਹੁੰਚ ਗਈਆਂ ਗੀਆਂ। ਉਸੇ ਕਰਕੇ ਹੀ ਆਪਾਂ ਇਹਨਾਂ ਨੂੰ, ਮੱਝਾਂ ਨੂੰ ਲੇਵਾ ਵੱਡਾ ਕਰਨ ਵਾਸਤੇ ਕਿਵੇਂ ਕਿਵੇਂ ਦੇਸੀ ਜੁਗਾੜਾਂ ਦੇ ਨਾਲ ਆਰਡਰ ਉਹਦਾ ਵੱਡਾ ਕਰ ਸਕਦੇ ਹਾਂ, ਕੀ ਕੀ ਦੇ ਸਕਦੇ ਹਾਂ। ਮੈਂ ਪਿਛਲੀ ਵੀਡੀਓ ਵੀ ਇੱਕ ਪਾਈ ਸੀ ਤੁਹਾਨੂੰ। ਹੁਣ ਮੈਂ ਉਹਦੇ ਵਿੱਚ ਕੁਛ ਸੋਧ ਕਰਕੇ, ਹੋਰ ਮੈਂ ਸਮਾਨ ਪਾ ਕੇ, ਕੱਚਾ ਸਮਾਨ ਪਾ ਕੇ ਔਰ ਕਿਵੇਂ ਵੱਡਾ ਕਰਦਾ, ਐਂਟੀਬਾਇਓਟਿਕ ਚੀਜ਼ ਪਾ ਕੇ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਦਾ ਕੀ ਕੀ ਮੈਂ ਸਮਾਨ ਲਿਆ ਹੈਗਾ, ਵੀ ਕਿਵੇਂ ਕਿਵੇਂ ਪਾਉਣਾ ਹੈਗਾ, ਕਿੰਨਾ ਕਿੰਨਾ ਪਾਉਣਾ ਤੇ ਕਦੋਂ ਪਾਉਣਾ ਹੈ, ਕਿੰਨਾ ਟਾਈਮ ਰਹਿੰਦੇ ਪਾਉਣਾ ਇਹ ਆਪਾਂ, ਉਹ ਤੁਹਾਨੂੰ ਅੱਜ ਆਪਾਂ ਵਿਸਤਾਰ ਦੇ ਵਿੱਚ ਦੱਸਦੇ ਹਾਂ। ਜਿਵੇਂ ਕਿ ਬੇਸਣ ਜਾਂ ਆਟਾ, ਇੱਕ ਚੀਜ਼ ਲੈਣੀ ਆ ਭਾਈ ਦੋਨਾਂ ਚੋਂ, ਜਾਂ ਆਟਾ ਲੈਣਾ ਜਾਂ ਬੇਸਣ ਲੈਣਾ। ਕਈ ਵੀਰ ਭਰਾ ਦੇ ਘਰੇ ਬੇਸਣ ਨਹੀਂ ਹੁੰਦਾ ਤਾਂ ਉਹਦੇ ਤੇ ਆਪਾਂ ਆਟਾ ਲੈ ਸਕਦੇ ਹਾਂ। ਫਿਰ ਆਪਾਂ ਲਿਆ ਹੈਗਾ ਮਿਸਰੀ, ਮਿਸਰੀ ਲੈਣੀ ਆਪਾਂ ਚੂਰਾ। ਫਿਰ ਆਪਾਂ ਲਿਆ ਹੈਗਾ ਦੇਸੀ ਘਿਓ ਤੇ ਉਦੋਂ ਬਾਅਦ ਆਪਾਂ ਇਹ ਹਲਵਾ ਤਿਆਰ ਕਰ ਲਿਆ ਹੈਗਾ। ਇਹ ਸਮਾਨ ਦੇ ਨਾਲ ਆਪਾਂ ਇਹਨੂੰ ਤਿਆਰ ਕਰ ਲਿਆ ਗਾ। ਜਦੋਂ ਇਹ ਬਿਲਕੁਲ ਬਣ ਕੇ ਤਿਆਰ ਹੋ ਗਿਆ, ਬਿਲਕੁਲ ਠੰਡਾ ਹੋ ਗਿਆ, ਫਿਰ ਆਪਾਂ ਕੀ ਲੈਣਾ ਹੈਗਾ? ਆਪਾਂ ਲਈ ਹੈਗੀ ਹਲਦੀ, ਕੱਚੀ ਹਲਦੀ। ਹਰੇਕ ਵੀਰ ਭਰਾ ਦੇ ਖੇਤ ਦੇ ਵਿੱਚ ਲੱਗੀ ਹੁੰਦੀ ਆ। ਇਹ ਇਸ ਤਰ੍ਹਾਂ ਦੀ ਕਿਸਮ ਦੀ ਹੁੰਦੀ ਆ ਹਲਦੀ ਭਾਈ। ਇਹ ਕੱਚੀ ਹਲਦੀ ਹੈਗੀ ਜਿਹੜੀ, ਇਹ ਲੇਵੇ ਵਾਸਤੇ ਬਹੁਤ ਲਾਭਦਾਇਕ, ਭਰਪੂਰ ਖਜ਼ਾਨਾ, ਬਹੁਤ ਵੱਡਾ ਐਂਟੀਬਾਇਓਟਿਕ ਰੋਗ ਖਤਮ ਕਰਨ ਵਾਲਾ। ਕੋਈ ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਛਿੱਦੀ ਬਣਨ ਤੋਂ ਇਹ ਰੋਕੂਗਾ, ਥਣ ਬੰਦ ਹੋਣ ਤੋਂ ਇਹ ਰੋਕੂਗਾ, ਥਣ ਨੂੰ ਪੋਲਾ ਰੱਖੂਗਾ। ਲੇਵੇ ਦੀ ਕੋਈ ਤਰ੍ਹਾਂ ਦੀ ਭਲੂਣ ਵਗੈਰਾ, ਕੋਈ ਕਿਸੇ ਕਿਸਮ ਦਾ ਰੋਗ ਇਹ ਭਾਈ ਹਲਦੀ ਕੱਚੀ ਪਾਵਾਂਗੇ ਤਾਂ ਨਹੀਂ ਹੋਣ ਦੇਊਗਾ। ਆਪਾਂ ਪਾਉਣੀ ਕਿਸ ਵਿਧੀ ਨਾਲ? ਆਪਾਂ ਪਾਉਣੀ ਆਗੀ ਇਸ ਤਰ੍ਹਾਂ ਨਾਲ। ਆਪਾਂ ਕੱਚੀ ਹਲਦੀ ਲਈ, ਇਹਨੂੰ ਕੀ ਕੀਤਾ ਆਪਾਂ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਕੱਦੂਕਸ ਕਰ ਲਿਆ। ਇਹਨੂੰ ਆਪਾਂ ਕੱਦੂਕਸ ਕਰ ਲਿਆ। ਕੱਦੂਕਸ ਕਰਕੇ ਫੇਰ ਕੀ ਕਰਨਾ ਹੈਗਾ, ਆਪਾਂ ਇਹਨੂੰ ਆਪਾਂ ਆਪਣੇ ਹਲਵੇ ਦੇ ਵਿੱਚ ਰਲਾ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਇਹ ਹਲਵਾ ਬਣਾਉਣ ਤੋਂ ਮਿਕਸ ਕਦੋਂ ਕਰਨਾ ਹੈ? ਜਦੋਂ ਬਿਲਕੁਲ ਸਾਡਾ ਬਿਲਕੁਲ ਇਹ ਠੰਡਾ ਹੋ ਗਿਆ। ਠੰਡੇ ਹੋਣ ਤੇ ਆਪਾਂ ਇਹਨੂੰ ਭਾਈ ਰਲਾਉਣਾ ਹੈਗਾ। ਫੇਰ ਆਪਾਂ ਕੀ ਕਰਿਆਗਾ, ਜਿਵੇਂ ਕਿ ਆਪਾਂ ਆਹ ਸੌਂਫ ਲਈ 100 ਗ੍ਰਾਮ ਸੌਂਫ, ਫੇਰ ਆਪਾਂ ਕੀ ਕਰਨੀ ਹੈ, ਇਹਦੇ ਵਿੱਚ ਸੌਂਫ ਪਾ ਲਈ। ਫਿਰ ਸੌਂਫ ਪਾ ਲਈ, ਸੌਂਫ ਨੂੰ ਵੀ ਆਪਾਂ ਇਸ ਤਰ੍ਹਾਂ ਦਾ ਬਿਲਕੁਲ ਮਿਕਸ ਕਰ ਲਿਆ, ਪੂਰਾ ਰਲਾ ਲਿਆ ਇਹਨੂੰ। ਦੋ ਚੀਜ਼ਾਂ ਆਪਾਂ ਉਦੋਂ ਪਾਉਣੀਆਂ ਗੀਆਂ ਜਦੋਂ ਬਿਲਕੁਲ ਭਾਈ ਇਹ ਠੰਡਾ ਹੋ ਗਿਆ। ਹੁਣ ਆਪਾਂ ਕਿਵੇਂ ਕਿਵੇਂ ਤੁਹਾਨੂੰ ਦੱਸਿਆ, ਉਹ ਆਪਾਂ ਵਿਸਤਾਰ ਦੇ ਨਾਲ ਦੱਸਦੇ ਆ। ਜਿਵੇਂ ਕਿ ਕੱਚੀ ਹਲਦੀ ਲਈ ਆਪਾਂ 100 ਗ੍ਰਾਮ, ਇਹ ਤੁਹਾਨੂੰ ਆਹ ਵਿਖਾਈ ਆ 100 ਗ੍ਰਾਮ, ਇਹ ਆਪਾਂ ਲਈ ਕੱਚੀ ਹਲਦੀ। ਫਿਰ ਆਪਾਂ ਲਿਆ ਬੇਸਣ, ਜਿਵੇਂ ਕਿ ਬੇਸਣ ਆਪਾਂ ਤੁਹਾਨੂੰ ਆਹ ਦਿਖਾਇਆ ਇਹਦੇ ਵਿੱਚ। ਫਿਰ ਆਪਾਂ ਲਿਆ ਦੇਸੀ ਘਿਓ, ਦੇਸੀ ਘਿਓ ਇਹ ਬਿਲਕੁਲ ਆਹ ਲਿਆ ਜੀ। ਫਿਰ ਆਪਾਂ ਲਈ ਇਹਦੇ 'ਚ ਮਿਸਰੀ 200 ਗ੍ਰਾਮ, 200 ਗ੍ਰਾਮ ਮਿਸਰੀ ਲਈ। ਫਿਰ ਆਪਾਂ ਲਈ ਸੌਂਫ, ਇਹ ਲਈ ਭਾਈ ਆਪਾਂ ਸੌਂਫ। ਪਾਣੀ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਪਾ ਲਿਆ। ਹੁਣ ਇਹ ਆਪਣਾ ਪਸ਼ੂ ਦੇ ਵਾਸਤੇ ਇੱਕ ਖੁਰਾਕ, ਮੱਝ ਹੋਵੇ ਜਾਂ ਗਾਂ ਹੋਵੇ, ਆਪਾਂ ਇੰਨੇ ਦਾ ਇੱਕ ਕਾੜ੍ਹਾ ਆਪਣਾ ਪ੍ਰਸ਼ਾਦ ਆਪਣਾ ਤਿਆਰ ਹੋ ਗਿਆ। ਇਹ ਭਾਈ ਜਦੋਂ ਸੂਣ ਦੇ ਵਿੱਚ ਆਪਣੇ ਪਸ਼ੂ ਦੇ ਵਿੱਚ ਕਮ ਸੇ ਕਮ 1 ਮਹੀਨਾ ਰਹਿ ਗਿਆ, ਉਦੋਂ 1 ਮਹੀਨਾ ਆਪਾਂ ਇਹਨੂੰ ਸਟਾਰਟ ਕਰ ਲਓ। ਸਟਾਰਟ ਕਰਕੇ ਪਾਉਣਾ ਸ਼ੁਰੂ ਕਰ ਦਿਓ। ਇੱਕ ਤਾਂ ਲੇਵੇ ਦਾ ਅਡਰ ਪੂਰਾ ਵੱਡਾ ਕਰੂਗਾ, ਔਰ ਜਿਹੜਾ ਪਸ਼ੂ ਤੁਹਾਡਾ 15 ਕਿਲੋ ਦੁੱਧ ਦਿੰਦਾ ਹੈਗਾ, ਉਹ 17-18 ਕਿਲੋ ਦੇ ਉੱਤੇ ਮੇਰੇ ਇਸ ਨੁਕਤੇ ਪਾਉਣ ਤੇ ਬਿਲਕੁਲ ਦੁੱਧ ਚਲਿਆ ਜਾਊਗਾ। ਫਿਰ ਦੁੱਧ ਦਾ ਜਿਵੇਂ ਫਰਜ਼ ਕਰੋ ਵੀ ਐਂਟੀਬਾਇਓਟਿਕ ਆਪਾਂ ਚੀਜ਼ ਇਹਦੇ ਵਿੱਚ ਪਾਈ ਆਗੀ, ਸੌਂਫ ਪਾਈ ਆ ਭਾਈ ਹਾਜ਼ਮ ਵਾਸਤੇ, ਤੇ ਜਿਹੜੀ ਕੱਚੀ ਹਲਦੀ ਪਾਈ ਆ ਉਹ ਅਡਰ ਦੀ ਇੱਕ ਰੱਖਿਆ ਰਖਾਓ ਕਰਨ ਵਾਸਤੇ ਪਾਈ ਆ ਭਾਈ। ਉਹਨੇ ਉਹਦੀ 1 ਮਹੀਨੇ ਦੀ ਰੱਖੋ ਰਖਾ ਕਰਨ ਵਾਸਤੇ ਹਲਦੀ ਨੇ, ਐਂਟੀਬਾਇਓਟਿਕ ਨੇ ਆਪਦਾ ਕੰਮ ਕਰਨਾ ਭਾਈ। ਉਹ ਹਲਦੀ ਪਾਉਣੀ ਬਹੁਤ ਜ਼ਰੂਰੀ ਆ ਔਰ ਕੱਚੀ ਪਾਉਣੀ ਆ। ਅਗਰ ਤੁਸੀਂ ਪੱਕੀ ਪਾਉਣੀ ਆ, ਜਿਵੇਂ ਕਿ ਮੈਂ ਦੱਸਿਆ ਹੈਗਾ, ਆਹ ਤੁਹਾਨੂੰ ਕੱਚੀ ਹਲਦੀ 100 ਗ੍ਰਾਮ। ਅਗਰ ਜੇ ਤੁਹਾਡੇ ਕੋਲੇ ਕੱਚੀ ਹਲਦੀ ਨਹੀਂ ਆ, ਫੇਰ ਆਪਾਂ ਕੀ ਪਾਉਣੀ ਆਗੀ, ਇਹ ਰੋਜ਼ ਦੀ 25 ਗ੍ਰਾਮ ਪਾਉਣੀ ਆ ਹਲਦੀ। ਜੇ ਸੁੱਕੀ ਪਾਉਣੀ ਆ ਤਾਂ ਇਹਦੇ ਵਿੱਚ 25 ਗ੍ਰਾਮ ਪਾਉਣੀ ਆ। ਜੇ ਭਾਈ ਹਰੀ ਪਾਉਣੀ ਆ ਤਾਂ 100 ਗ੍ਰਾਮ ਪੈ ਜੇ, 150 ਗ੍ਰਾਮ ਪੈ ਜੇ, ਕੋਈ ਦਖਲਾ ਨਹੀਂ ਕਰਦੀ ਬਿਲਕੁਲ ਵੀ, ਕਿਉਂ ਇਹਦੀ ਮਾਤਰਾ ਠੰਡੀ ਹੁੰਦੀ ਹੈਗੀ ਕੱਚੀ ਹਲਦੀ ਦੀ। ਉਹ ਹਲਦੀ ਪੱਕੀ ਦੀ ਤਸੀਰ ਭਾਈ ਗਰਮ ਹੋ ਜਾਂਦੀ ਹੈ, ਜਿਵੇਂ ਕਿ ਆਪਾਂ ਗੁੜ ਗਰਮ ਹੁੰਦਾ ਹੈਗਾ, ਉਬਾਲ ਕੇ ਪਾ ਦਈਏ, ਠਾਰ ਕੇ ਪਾ ਦਈਏ, ਠੰਡਾ ਹੁੰਦਾ, ਉਵੇਂ ਹੀ ਭਾਈ ਇਹ ਬਣ ਜਾਂਦੀ ਆ। ਅਗਰ ਇਹਨੂੰ ਤੁਸੀਂ ਕੱਚੀ ਨੂੰ ਪਾ ਦਿਓਗੇ ਤਾਂ ਬਿਲਕੁਲ ਇਹ ਠੰਡੀ ਆ ਹਲਦੀ। ਅਗਰ ਤੁਸੀਂ ਇਹਨੂੰ ਸੁਕਾ ਕੇ ਪਾ ਦਿਓਗੇ ਤੇ ਹਲਦੀ ਗਰਮ ਆ। ਜੇ ਸੁਕਾ ਕੇ ਪਾਉਣੀ ਆ, ਇੱਕ ਚਮਚਾ ਪਾਉਣਾ ਹੈਗਾ, 25 ਗ੍ਰਾਮ ਪਾਉਣੀ ਆ, ਔਰ ਸੁੱਕੀ ਪਾਉਣੀ ਆ ਤਾਂ ਤੁਸੀਂ ਇਹਦੇ ਤੇ 100 150 ਗ੍ਰਾਮ ਤੁਸੀਂ ਪਾ ਦਿਓਗੇ। ਇਹਨੇ ਬਿਲਕੁਲ ਓਕੇ ਦੀ ਰਿਪੋਰਟ ਦੇਣੀ ਆ। ਜਿਵੇਂ ਕਿ ਹੁਣ ਆਪਾਂ ਹਲਵਾ ਇਹਦਾ ਤਿਆਰ ਕਰਤਾ ਪੂਰਾ ਬਿਲਕੁਲ। ਆਹ ਵੇਖੋ, ਹੁਣ ਪਸ਼ੂ ਦੇ ਖਾਣ ਵਾਸਤੇ ਬਿਲਕੁਲ ਸਫੀਸ਼ੈਂਟ ਆ ਭਾਈ ਇਹ। ਹੁਣ ਇਹਨੂੰ ਆਪਾਂ ਉਹਦੇ ਮੂਹਰੇ ਧਰ ਦਿਆਂਗੇ ਤੇ ਇਹ ਪਸ਼ੂ ਖਾ ਲੂਗਾ। ਔਰ ਪਸ਼ੂ ਦੀ ਇੱਕ ਮਹੀਨਾ ਰਹਿੰਦੇ, ਤੁਸੀਂ ਜਿਵੇਂ ਮੇਰੀਆਂ ਅਗਲੀਆਂ ਵੀਡੀਓ ਵੇਖਦੇ ਹੋ ਵੀ ਜਿਵੇਂ ਆਪਣੀ ਛੋਲਿਆਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਭਿਉਂ ਕੇ ਪਾਉਣ ਵਾਲੀ ਬਣਾਈ, ਇੱਕ ਕੁੱਟ ਕੇ ਪਾਉਣ ਵਾਲੀ ਬਣਾਈ, ਉਵੇਂ ਅੱਜ ਦੀ ਵੀਡੀਓ ਮੈਂ ਬਣਾਈ ਹੈਗੀ। ਮੇਨ ਮੁੱਦਾ ਰੱਖਿਆ ਮੈਂ ਹਲਦੀ ਦਾ, ਹਲਦੀ ਦਾ ਮੇਨ ਮੇਨ ਸਵਾਲ ਰੱਖਿਆ ਤੇ ਸੌਂਫ ਦਾ ਰੱਖਿਆ। ਪ੍ਰਸ਼ਾਦ ਤਾਂ ਆਪਾਂ ਭਾਈ ਬਣਾ ਕੇ ਦੇ ਸਕਦੇ ਆਂਗੇ, ਕੋਈ ਹਰੇਕ ਆਮ ਨਾਰਮਲ ਦਿੰਦਾ ਹੀ ਦਿੰਦਾ। ਦੋ ਚੀਜ਼ਾਂ ਮੇਰੀਆਂ ਐਡ ਕਰ ਲਓ, ਹਲਦੀ ਕਰ ਲਓ ਇੱਕ, ਇੱਕ ਸੌਂਫ ਕਰ ਲਓ। ਸੌਂਫ ਇਹਨੂੰ ਹਾਜ਼ਮ ਕਰਨ ਵਾਸਤੇ ਹਲਵੇ ਨੂੰ ਬਿਲਕੁਲ ਭਰਪੂਰ ਆ। ਸੌਂਫ ਮੋਟੀ ਲੈਣੀ ਆ, ਬਿਨਾਂ ਰੰਗ ਤੋਂ ਲੈਣੀ ਆ। ਜਦੋਂ ਪੰਸਾਰੀ ਤੋਂ ਲਿਆਉਣਾ, ਉਹਨੂੰ ਕੀ ਕਹਿਣਾ, ਭਾਈ ਮੈਨੂੰ ਸੌਂਫ ਦੇ ਦੇ ਮੋਟੀ ਤੇ ਬਿਨਾਂ ਰੰਗ ਤੋਂ ਦੇ ਦੇ, ਉਹ ਬਿਲਕੁਲ ਸੌਂਫ ਸਹੀ ਹੋਊਗੀ। ਇੱਕ ਮਹੀਨਾ ਰਹਿੰਦੇ ਤੁਸੀਂ ਪਸ਼ੂ ਨੂੰ ਪਾਓ, ਪਸ਼ੂ ਦਾ ਆਰਡਰ ਜਿਹੜਾ ਲੇਵਾ ਹੈਗਾ ਬਿਲਕੁਲ ਭਰਪੂਰ, ਪਿੱਛੇ ਕੱਢਵਾਂ ਔਰ ਥਣਾਂ ਦਾ ਗੈਪ ਪੂਰਾ, ਪਿੱਛੇ ਪੂਛ ਤੱਕ ਲੇਵਾ ਤੁਹਾਡਾ ਐਨ ਬਿੱਥੀ ਬਿੱਥੀ ਤੇ ਥਣ ਹੋਣਗੇ ਔਰ ਚਵਾਈ ਵਧੀਆ ਮੋਟੀ ਬਹੁਤ ਸੋਹਣੀ। ਜਦੋਂ ਤੁਸੀਂ ਦੇਸੀ ਘਿਓ ਦੇ ਦਿਓਗੇ ਤੇ ਨਾਲ ਮੇਰਾ ਹਲਦੀ ਦੇ ਦਿਓਗੇ, ਸੌਂਫ ਦੇ ਦਿਓਗੇ, ਔਰ ਚਵਾਈ ਦਾ ਵੀ ਫਰਕ ਪਊਗਾ, ਲੇਵੇ ਆਰਡਰ ਦਾ ਵੀ ਫਰਕ ਪਊਗਾ ਔਰ ਦੁੱਧ ਦੀ ਮਾਤਰਾ ਦਾ ਵੀ ਫਰਕ ਪਊਗਾ। ਦੁੱਧ ਭਰਪੂਰ ਪਸ਼ੂ ਭਾਈ ਤੁਹਾਡਾ ਫੁੱਲ ਦੇਊਗਾ। ਮੇਰੀ ਵੀਡੀਓ ਤੇ ਥੋੜਾ ਜਿਹਾ ਮਿਹਨਤ ਵਾਲਾ ਕੰਮ ਹੁੰਦਾ ਹੈਗਾ। ਮਿਹਨਤ ਜਿਹੜਾ ਮੇਰਾ ਵੀਰ ਕਰ ਲੈਂਦਾ, ਉਹ ਮੇਰੀ ਵੀਡੀਓ ਬਿਲਕੁਲ ਉਵੇਂ ਜਿਵੇਂ ਦੇਵੇ ਤਾਂ ਬਹੁਤ ਭਰਪੂਰ ਹੰਗਾਰਾ ਮਿਲੂਗਾ ਭਾਈ। ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਈ, ਆਪਾਂ ਲੇਵਾ ਵੱਡਾ ਕਰਨ ਤੇ ਪ੍ਰਸ਼ਾਦ ਬਣਾਇਆ ਦੇਸੀ ਘਿਓ ਦਾ, ਉਹਦੇ ਵਿੱਚ ਦੋ ਆਈਟਮਾਂ ਹੋਰ ਆਪਾਂ ਐਡ ਕਰ ਲਈਆਂ, ਹਲਦੀ ਤੇ ਸੌਂਫ। ਉਹ ਵੀਰ ਭਰਾ ਦੇਣਗੇ, ਗਾਂ ਹੋਵੇ ਚਾਹੇ ਮੱਝ ਹੋਵੇ, ਉਹਨੂੰ ਆਪਾਂ ਇਹ ਇੱਕ ਪ੍ਰਸ਼ਾਦ ਦੇ ਦਿਓ। ਇੱਕ ਦਿਨ ਦਾ ਛੱਡ ਕੇ ਵੱਖਰਾ ਦੇਣਾ ਭਾਈ ਖੁਰਾਕ ਇਹ। ਜਿਵੇਂ ਅੱਜ ਦੇਤੀ, ਕੱਲ ਨੂੰ ਨਹੀਂ ਦੇਣੀ ਤਾਂ ਫਿਰ ਆਪਾਂ ਪਰਸੋਂ ਦੇਣੀ ਆ। ਜਿਵੇਂ ਕਿ ਹੁਣ ਫਰਜ਼ ਕਰੋ ਵੀ ਆਪਾਂ ਇੱਕ ਮਹੀਨਾ ਰਹਿ ਗਿਆ, ਇੱਕ ਮਹੀਨੇ ਦੇ ਵਿੱਚ ਆਪਾਂ 15 ਪ੍ਰਸ਼ਾਦ ਉਹ ਪਸ਼ੂ ਨੂੰ ਦੇ ਸਕਦੇ ਆ। 15-16 ਪ੍ਰਸ਼ਾਦ ਆਪਾਂ ਬਣਾ ਕੇ ਦੇ ਸਕਦੇ ਆ। 200 ਗ੍ਰਾਮ ਆਪਾਂ ਲੈ ਲਈਏ ਤਾਂ ਉਹਦਾ ਆਪਾਂ 5 ਪ੍ਰਸ਼ਾਦ ਬਣ ਜਾਂਦੇ ਆ ਕਿਲੋ ਦੇ। 2 ਕਿਲੋ ਭਾਈ ਮੇਰੇ ਕਹੇ ਕਰਕੇ ਪਸ਼ੂ ਨੂੰ ਸੂਣ ਵਾਲੇ ਨੂੰ ਦੇਸੀ ਘਿਓ ਜ਼ਰੂਰ ਦਿਓ। ਅਗਰ ਦੁੱਧ ਲੈਣਾ, ਲੰਮੇ ਪੀਕ ਤੱਕ ਲੈਣਾ, ਤਾਂ 2 ਕਿਲੋ ਪ੍ਰਸ਼ਾਦ ਦੇਸੀ ਘਿਓ ਦਾ ਜ਼ਰੂਰ ਬਣਾ ਕੇ ਦਿਓ। ਅੱਛਾ, ਜੇ ਕਿਸੇ ਨੇ ਵੀਰ ਭਰਾ ਨੇ ਐਡ ਕਰਵਾਉਣੀ ਆ ਜਾਂ ਕੋਈ ਸ਼ੋਰੂਮ ਦੀ ਕਰਵਾਉਣੀ ਆ ਜਾਂ ਕੱਪੜੇ ਦੀ ਕਰਾਉਣੀ ਆ ਜਾਂ ਕੋਈ ਅਚਾਰ ਦੀ ਕਰਾਉਣੀ ਆਗੀ, ਉਹ ਮੇਰੇ ਦਿੱਤੇ ਹੋਏ ਨੰਬਰ ਤੇ ਤੁਸੀਂ ਭਾਈ ਸੰਪਰਕ ਕਰ ਸਕਦੇ ਹੋ। ਮੇਰੇ ਵੀਰ ਭਰਾਵਾਂ ਦਾ, ਮੇਰਾ ਵੀਡੀਓ ਵੇਖਦੇ ਨੇ ਜਿਹੜੇ, ਮੈਨੂੰ ਪਿਆਰ ਦਿੰਦੇ ਆ, ਉਹਨਾਂ ਦਾ ਤਹਿ ਦਿਲੋਂ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।